बच्चों की मौत हुई थी।
सिरप
बहुत जानलेवा है।
मध्य प्रदेश और राजस्थान।
ਮੈਂ ਬੱਚਿਆਂ ਨੂੰ ਕਦੇ ਵੀ ਇੱਕ ਕੈਮੀਕਲ ਵਾਲਾ ਕਫ ਸਿਰਪ ਪੀਣ ਨੂੰ ਨਹੀਂ ਕਹਿੰਦਾ। ਮੌਸਮ ਦੇ ਵਿੱਚ ਬਦਲਾਅ ਆ ਰਿਹਾ ਹੈ ਤਾਂ ਬੱਚਿਆਂ ਦੇ ਵਿੱਚ ਖੰਘ, ਜ਼ੁਕਾਮ, ਸਰਦੀ ਆਮ ਹੀ ਦੇਖਣ ਨੂੰ ਮਿਲੇਗਾ ਹੀ ਮਿਲੇਗਾ। ਪਰ ਆਪਾਂ ਇਸ ਦੇ ਲਈ ਇੱਕ ਕਫ ਸਿਰਪ ਬਹੁਤ ਹੀ ਆਸਾਨੀ ਦੇ ਨਾਲ ਘਰ ਦੇ ਵਿੱਚ ਹੀ ਤਿਆਰ ਕਰ ਸਕਦੇ ਹਾਂ। ਇਸ ਦੇ ਲਈ ਆਪਾਂ ਨੂੰ ਚਾਹੀਦਾ ਹੈ ਚਮਚ ਮਲੱਠੀ, ਥੋੜੀ ਜਿਹੀ ਦਾਲਚੀਨੀ ਤੇ ਥੋੜਾ ਜਿਹਾ ਅਦਰਕ। ਇਹਨਾਂ ਸਾਰੀਆਂ ਚੀਜ਼ਾਂ ਨੂੰ ਦੋ ਕੱਪ ਪਾਣੀ ਦੇ ਵਿੱਚ ਦਸ ਤੋਂ ਬਾਰਾਂ ਮਿੰਟ ਲਈ ਉਬਲਣ ਦੇ ਲਈ ਰੱਖ ਦੇਵੋ ਤੇ ਜਦੋਂ ਪਾਣੀ ਅੱਧਾ ਰਹਿ ਜਾਵੇ, ਨੂੰ ਠੰਡਾ ਹੋਣ ਤੋਂ ਬਾਅਦ ਛਾਣ ਕੇ ਰੱਖ ਲਵੋ ਤੇ ਇਸ ਦੇ ਵਿੱਚ ਦੋ ਚਮਚ ਸ਼ਹਿਦ ਮਿਲਾ ਕੇ ਇਸ ਨੂੰ ਕੱਚ ਦੀ ਬੋਤਲ ਦੇ ਵਿੱਚ ਸਟੋਰ ਕਰ ਲਵੋ। ਇਹ ਤੁਹਾਡਾ ਘਰ ਦੇ ਵਿੱਚ ਹੀ ਇੱਕ ਆਯੁਰਵੈਦਿਕ ਕਫ ਸਿਰਪ ਤਿਆਰ ਹੋ ਗਿਆ ਹੈ। ਤੇ ਜਦੋਂ ਵੀ ਬੱਚੇ ਨੂੰ ਖੰਘ, ਜ਼ੁਕਾਮ ਵਰਗੇ ਲੱਛਣ ਆਉਂਦੇ ਹਨ ਤਾਂ ਦਿਨ ਦੇ ਵਿੱਚ ਇੱਕ ਤੋਂ ਦੋ ਵਾਰ ਇੱਕ ਕਫ ਸਿਰਪ ਦਾ ਇਸਤੇਮਾਲ ਜ਼ਰੂਰ ਕਰਵੋ। ਇੱਕ ਖਾਸ ਗੱਲ, ਬੱਚਿਆਂ ਨੂੰ ਕਫ ਸਿਰਪ ਦੇ ਨਾਮ ਤੇ ਕਲਰ, ਕੈਮੀਕਲ ਤੇ ਸਟੀਰੋਇਡਸ ਨੂੰ ਪਿਆਉਣਾ ਬੰਦ ਕਰੋ। ਜੇਕਰ ਬਿਮਾਰੀ ਆਮ ਹੈ ਤਾਂ ਉਸ ਦਾ ਇਲਾਜ ਵੀ ਆਮ ਹੈ।